ਲਗਾਤਾਰ ਮਥੂਟ ਫਾਈਨਾਂਸ ਦੇ ਅਧਿਕਾਰੀ ਤੇ ਪ੍ਰਸ਼ਾਸਨ ਦਾ ਇਸ ਗੱਲ ਤੇ ਜ਼ੋਰ ਲੱਗਿਆ ਹੋਇਆ ਸੀ ਕਿ ਗੱਲਬਾਤ ਰਾਹੀਂ ਮਸਲਾ ਹੱਲ ਹੋਵੇ, ਤੇ ਆਪਣੀ ਦਿਲੀ ਤਮੰਨਾ ਇਹ ਸੀ ਕਿ ਅਸੀਂ ਵੀ ਗੱਲਬਾਤ ਰਾਹੀਂ ਇਸ ਮਸਲੇ ਦਾ ਹੱਲ ਚਾਹੁੰਦੇ ਹਾਂ, ਕਿਉਂਕਿ ਮਸਲਾ ਟੇਬਲ ਦੇ ਉੱਤੇ ਹੀ ਨਜਿੱਠਿਆ ਜਾਂਦਾ ਹੈ। ਜਿਹੜੀ ਗੱਲ ਨੂੰ ਲੈ ਕੇ ਆਪਾਂ ਬੈਠੇ ਹਾਂ, ਜਿਹੜੀ ਮੰਗ ਨੂੰ ਲੈ ਕੇ ਆਪਾਂ ਬੈਠੇ ਸੀ, ਉਸ ਮੰਗ ਦੇ ਸੰਬੰਧ ਵਿੱਚ ਮੈਂ ਦੋ ਕੁ ਗੱਲਾਂ ਤੁਹਾਡੇ ਨਾਲ ਸਾਂਝੀਆਂ ਕਰਨੀਆਂ ਹੈ, ਕਿਉਂਕਿ ਇਹ ਮਸਲਾ ਇੰਨਾ ਗੰਭੀਰ ਸੀ, ਅਸੀਂ ਉਹ ਪ੍ਰਸ਼ਾਸਨ ਦੇ ਵੀ ਧਿਆਨ ਵਿੱਚ ਲਿਆਂਦਾ, ਬੈਂਕ ਇਸ ਮਥੂਟ ਫਾਈਨਾਂਸ ਦੇ ਜਿਹੜੀ ਮੈਨੇਜਮੈਂਟ ਉਹਦੇ ਵੀ ਧਿਆਨ ਵਿੱਚ ਲਿਆਂਦਾ ਵੀ ਆਹ ਹਾਲਾਤ ਹੈ, ਇਸ ਤਰ੍ਹਾਂ ਗੱਲਬਾਤ ਹੈ। ਪਹਿਲੀ ਗੱਲ ਤਾਂ ਇਹ ਕਿ ਇਹ ਜਿਹੜੀਆਂ ਸੋਨੇ ਤੇ ਲੋਨ ਦੇਣ ਵਾਲੀਆਂ ਬਘਿਆੜ ਕੰਪਨੀਆਂ, ਇਹਨਾਂ ਦਾ ਮਾਲਕ ਸਾਈਂ ਕੋਈ ਨਹੀਂ ਦਿਖਦਾ ਕਿਤੇ ਵੀ ਕੌਣ ਮਾਲਕ ਹੈ, ਕੌਣ ਚਲਾਉਂਦਾ ਇਹਨਾਂ ਨੂੰ। ਕੋਈ ਕੇਰਲਾ ਦੇ ਵਿੱਚ ਬੈਠਾ, ਕੋਈ ਕਿਤੇ ਬੈਠੇ ਹੈ। ਜਾਣੀ ਅਧਿਕਾਰੀ ਇਹ ਕਹਿੰਦੇ ਵੀ ਸਾਨੂੰ।